ਦੇਖ ਸਕਦੇ ਹੋ, ਇੱਕ ਵਾਰੀ ਜ਼ੂਮ ਕਰਕੇ ਜ਼ਰੂਰ ਦਿਖਾ ਦਿਓ ਕਿ ਜਿਹੜੇ ਹਾਲਾਤ ਨੇਗੇ। ਇਸ ਟਾਈਮ ਤੁਹਾਨੂੰ ਘੱਗਰ ਦੇ ਦਿਖਾ ਰਹੇ ਹਾਂ ਅਸੀਂ, ਜ਼ਮੀਨ ਬਿਲਕੁਲ ਹੀ ਡੁੱਬ ਚੁੱਕੀ ਹੈਗੀ, ਜਿਹੜੀ ਜੀਰੀ ਹੈਗੀ। ਤੁਹਾਨੂੰ ਅਸੀਂ ਘੱਗਰ ਦੇ ਹਾਲਾਤ ਦਿਖਾ ਰਹੇ ਹਾਂ ਇਸ ਟਾਈਮ। ਆਹ ਵੀ ਜਿਹੜੀ ਜੀਰੀ ਡੁੱਬੀ ਹੋਈ ਹੈਗੀ, ਇੱਧਰ ਵੀ ਜਿਹੜਾ ਪਾਣੀ ਨੱਕੋ ਨੱਕ ਭਰਿਆ ਹੋਇਆ ਹੈਗਾ। ਜਿਹੜੇ ਬਾਬਾ ਪੁਜਾਰੀ ਜੀ ਦੀ ਜ਼ਮੀਨ ਆ, ਤਕਰੀਬਨ 10 ਕਿੱਲੇ ਕਹਿ ਰਹੇ ਨੇ ਕਿ ਜਿਹੜਾ ਘੱਗਰ ਦੀ ਮਾਰ ਹੇਠ ਆਏ ਨੇ। ਇੱਕ ਵਾਰੀ ਇੱਧਰ ਵੀ ਦਿਖਾ ਦਿਓ, ਸਾਰੇ ਦੂਰ ਦੂਰ ਤੱਕ ਪਾਣੀ। ਕਿਤੇ ਨਾ ਕਿਤੇ ਨੁਕਸਾਨ ਤਾਂ ਜ਼ਰੂਰ ਹੋ ਰਿਹਾ। ਜੇਕਰ ਇੱਦਾਂ ਹੀ ਮੀਂਹ ਪੈਂਦਾ ਰਿਹਾ ਤਾਂ ਵੱਡਾ ਖਮਿਆਜਾ ਜਿਹੜਾ ਕਿਸਾਨਾਂ ਨੂੰ ਭੁਗਤਣਾ ਪਊਗਾ। ਅਸੀਂ ਰੱਬ ਅੱਗੇ ਹੀ ਅਰਦਾਸ ਕਰਦੇ ਹਾਂ ਤੇ ਪ੍ਰਸ਼ਾਸਨ ਅੱਗੇ ਕਿ ਕੋਈ ਪੁਖਤਾ ਇੰਤਜ਼ਾਮ ਕੀਤੇ ਜਾਣ ਇਸ ਚੀਜ਼ ਦੇ। ਇੱਧਰ ਵੀ ਜਿਹੜਾ ਪਾਣੀ ਭਰਿਆ ਹੋਇਆ ਹੈਗਾ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਤੁਹਾਨੂੰ ਅਸੀਂ ਹਰਚੰਦਪੁਰੇ ਤੋਂ ਘੱਗਰ ਤੋਂ ਤਸਵੀਰਾਂ ਦਿਖਾ ਰਹੇ ਹਾਂਗੇ, ਜਿੱਥੇ ਕੱਲ੍ਹ ਨਾਲੋਂ ਕਾਫੀ ਜ਼ਿਆਦਾ ਪਾਣੀ ਵੱਧ ਚੁੱਕਿਆ ਹੈਗਾ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਦਿਖਾ ਦੇਣ। ਜੇਕਰ ਆਪਾਂ ਮਾਝੇ ਦੀ ਗੱਲ ਕਰੀਏ ਜਾਂ ਫਿਰ ਦੁਆਬੇ ਦੀ ਗੱਲ ਕਰੀਏ, ਉੱਥੇ ਤਾਂ ਤਕਰੀਬਨ ਜਿਹੜੇ ਲਗਾਤਾਰ ਹੜ੍ਹ ਆ ਰਹੇ ਨੇਗੇ, ਹੜ੍ਹ ਕਰਕੇ ਜਿਹੜਾ ਆਮ ਜਲ ਜੀਵਨ ਆ ਕਿਤੇ ਨਾ ਕਿਤੇ ਪ੍ਰਭਾਵਿਤ ਤਾਂ ਜ਼ਰੂਰ ਹੋ ਰਿਹਾ। ਪਰ ਜੇਕਰ ਆਪਾਂ ਮਾਲਵੇ ਦੀ ਗੱਲ ਕਰੀਏ, ਇੱਕ ਘੱਗਰ ਦੀ ਗੱਲ ਕਰੀਏ, ਘੱਗਰ ਦਰਿਆ ਜਿਹੜਾ ਆਪਣੇ ਕੱਲ੍ਹ ਨਾਲੋਂ ਕਿਤੇ ਨਾ ਕਿਤੇ ਵਾਧਾ ਨਜ਼ਰ ਆ ਰਿਹਾ ਹੈਗਾ। ਪ੍ਰਸ਼ਾਸਨ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ ਸੀ, ਗੁਰਦੁਆਰਿਆਂ ਦੇ ਵਿੱਚ ਬੋਲਿਆ ਗਿਆ ਸੀਗਾ ਕਿ ਜਿਹੜੇ ਨੇੜੇ ਨੇੜੇ ਪਿੰਡ ਪੈਂਦੇ ਨੇਗੇ ਉਹ ਜ਼ਰੂਰ ਅਲਰਟ ਰਹਿਣ। ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂਗੇ ਇਸ ਟਾਈਮ, ਇੱਕ ਵਾਰੀ ਜ਼ਰੂਰ ਦਿਖਾ ਦਿਓ ਆਲੇ ਦੁਆਲੇ ਦੇ ਜਿਹੜੇ ਦ੍ਰਿਸ਼ ਨੇਗੇ। ਤੇ ਅਸੀਂ ਬਾਪੂ ਜੀ ਨਾਲ ਵੀ ਗੱਲਬਾਤ ਕਰਾਂਗੇ, ਕੱਲ੍ਹ ਵੀ ਇਹਨਾਂ ਨਾਲ ਗੱਲਬਾਤ ਕੀਤੀ ਸੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਦੇਖਦੇ ਹੋ ਬਾਪੂ ਜੀ, ਕੱਲ੍ਹ ਨਾਲੋਂ ਕਿੰਨਾ ਕੁ ਪਾਣੀ ਵਧਿਆ?
ਕੱਲ੍ਹ ਨਾਲੋਂ ਪਾਣੀ ਕੋਈ ਫੁੱਟ 1.5 ਫੁੱਟ ਵੱਧ ਗਿਆ ਜੀ। ਪਾਣੀ ਅਜੇ ਵੀ ਵੱਧ ਰਿਹਾ, ਅਜੇ ਵੀ ਰੁਕਿਆ ਨਹੀਂ ਹੈ, ਅਜੇ ਵੱਧ ਰਿਹਾ ਹੈ।
ਕੱਲ੍ਹ ਮੀਂਹ ਵੀ ਆਇਆ ਸੀਗਾ?
ਮੀਂਹ ਤਾਂ ਅੱਜ ਵੀ ਹੁਣ ਥੋੜ੍ਹੀ ਦੇਰ ਹੋਇਆ, ਉਦੋਂ ਵੀ ਆਇਆ। ਹਾਂਜੀ।
ਪ੍ਰਸ਼ਾਸਨ ਵੱਲੋਂ ਕੀਤਾ ਗਿਆ ਕੁਛ ਅਲਰਟ?
ਪ੍ਰਸ਼ਾਸਨ ਵੱਲੋਂ ਤਾਂ ਇਹ ਆ ਵੀ ਦੂਰ ਰਹੋ ਬਸ, ਹੋਰ ਤਾਂ ਕੀ ਕਰਨਾ ਪ੍ਰਸ਼ਾਸਨ ਨੇ।
ਕੋਈ ਪੁਖਤਾ ਇੰਤਜ਼ਾਮ?
ਕੋਈ ਇੰਤਜ਼ਾਮ ਨਹੀਂ ਹੈ। ਇੰਤਜ਼ਾਮ ਤਾਂ ਕਿਹੜਾ ਕਰਨਾ ਸਰਕਾਰ ਨੇ, ਕੁਛ ਨਹੀਂ ਕਰਨਾ।
ਜੀ। ਸੋ ਜਿਵੇਂ ਕਿ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਇਸ ਟਾਈਮ ਘੱਗਰ ਤੋਂ। ਘੱਗਰ ਜਿਹੜਾ ਬਾਪੂ ਜੀ ਨੇ ਜਿਵੇਂ ਦੱਸਿਆ ਹੈਗਾ ਕਿ ਤਕਰੀਬਨ ਕੱਲ੍ਹ ਨਾਲੋਂ 1.5-2 ਫੁੱਟ ਪਾਣੀ ਤਾਂ ਜ਼ਰੂਰ ਵਧਿਆ। ਇਹਦੇ ਨਾਲ ਜਿਹੜਾ ਲਵੇ ਲਵੇ ਜਿਹੜੇ ਖੇਤ ਲੱਗਦੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਤਾਂ ਜ਼ਰੂਰ ਹੋ ਰਿਹਾ ਹੈਗਾ। ਹੁਣ ਦੇਖਣ ਯੋਗ ਇਹ ਹੋਊਗਾ ਕਿ ਕਦੋਂ ਤੱਕ ਮੀਂਹ ਹਟਦਾ ਅਤੇ ਕਦੋਂ ਤੱਕ ਜਿਹੜਾ ਘੱਗਰ ਦੇ ਵਿੱਚ ਪਾਣੀ ਘਟੇਗਾ। ਮਾਲਵੇ ਦੇ ਵਿੱਚ ਵੀ ਜਿਹੜਾ ਤਕਰੀਬਨ ਖਤਰਾ ਜਿਹੜਾ ਮੰਡਰਾ ਰਿਹਾ ਹੈਗਾ, ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਅਲਰਟ ਜਾਰੀ ਕੀਤੇ ਜਾ ਰਹੇ ਨੇਗੇ ਅਤੇ ਹੋਰ ਵੀ ਜਿਹੜੇ ਇੱਥੇ ਦੇ ਲੋਕ ਨੇ, ਉਹ ਵੀ ਜਿਹੜਾ ਲਗਾਤਾਰ ਦੇਖਣ ਆਉਂਦੇ ਨੇ, ਕਿਉਂਕਿ ਜਿਹੜੇ ਹਾਲਾਤ ਇੱਦਾਂ ਦੇ ਬਣੇ ਹੋਏ ਨੇਗੇ। ਦਿਖਾ ਦੇ ਇੱਕ ਵਾਰੀ ਆਲੇ ਦੁਆਲੇ ਜ਼ਰੂਰ ਦਿਖਾ ਦੇ। ਕੀ ਹਾਲ ਆ ਵੀਰੇ? ਕੀ ਨਾਮ ਆ ਜੀ?
ਅਮਰਿੰਦਰ ਸਿੰਘ ਜੀ।
ਅਮਰਿੰਦਰ ਵੀਰੇ, ਕਿਵੇਂ ਦੇਖਦੇ ਹੋ, ਕਿੰਨਾ ਕੁ ਪਾਣੀ ਵਧਿਆ ਕੱਲ੍ਹ ਨਾਲੋਂ?
ਕੱਲ੍ਹ ਨਾਲੋਂ ਸ਼ਾਮ ਤੋਂ ਲੈ ਕੇ ਹੁਣ ਤੱਕ ਤਕਰੀਬਨ 1.5-2 ਫੁੱਟ ਪਾਣੀ ਵਧਿਆ ਹੀ ਆ, ਘਟਣ ਵਾਲੀ ਕੋਈ ਸਥਿਤੀ ਨਹੀਂ ਹੈਗੀ। ਅਤੇ ਜੇ ਗੱਲ ਕਰੀਏ ਨਵੇਂ ਗਾਉਂ ਪੁਲ 'ਤੇ, ਉੱਥੇ ਵੀ ਕਹਿੰਦੇ ਨੇ ਚੜ੍ਹਦਾ।
ਅੱਛਾ।
ਅਤੇ ਦੇਵੀਗੜ੍ਹ ਵੀ ਕੁਛ ਪਤਾ ਲੱਗਿਆ ਉੱਤਰ ਗਿਆ ਸੀ, ਪਰ ਪਾਣੀ ਚੰਡੀਗੜ੍ਹ ਜਿਹੜੀ ਬਾਰਿਸ਼ ਦੁਬਾਰੇ ਹੋਈ ਆ, ਉਹਦੇ ਨਾਲ ਕਹਿੰਦੇ ਆਉਣ ਦੇ ਹਿਸਾਬ ਨਾਲ ਵੀ ਵਧਿਆ ਪਾਣੀ, ਘਟਿਆ ਨਹੀਂ।
ਵੱਧ ਰਿਹਾ ਲਗਾਤਾਰ।
ਲਗਾਤਾਰ ਹੀ ਵਧ ਰਿਹਾ ਪਾਣੀ, ਐਸੀ ਕੋਈ ਗੱਲ ਨਹੀਂ ਹੈਗੀ ਵੀ ਪਾਣੀ ਘਟਿਆ। ਚੜ੍ਹ ਰਿਹਾ ਹੌਲੀ ਹੌਲੀ ਆ, ਪਰ ਪਾਣੀ ਖਿਲਰਨਾ ਸ਼ੁਰੂ ਹੋ ਗਿਆ ਜਿਵੇਂ ਜਿਵੇਂ, ਉਵੇਂ ਉਵੇਂ ਘੱਗਰ ਦੇ ਵਿੱਚ ਪਾਣੀ ਹੌਲੀ ਹੌਲੀ ਚੜ੍ਹਦਾ, ਪਰ ਵਧਿਆ ਜ਼ਰੂਰ ਆ।
ਵੱਧ ਰਿਹਾ।
ਹਾਂ।
ਕਿਵੇਂ ਦੇਖਦੇ ਹੋ ਕਿ ਲਗਾਤਾਰ ਬਾਰਿਸ਼ ਹੋ ਰਹੀ ਹੈਗੀ, ਕੁਛ ਜੇਕਰ ਆਪਾਂ ਸਰਕਾਰ ਦੇ ਪ੍ਰਬੰਧਾਂ ਦੀ ਗੱਲਬਾਤ ਕਰੀਏ, ਕਿਵੇਂ ਨੇਗੇ?
ਬਾਰਿਸ਼ ਕੱਲ੍ਹ ਸ਼ਾਮ ਤੋਂ ਲੈ ਕੇ ਰਾਤ ਵੀ ਥੋੜ੍ਹੀ ਘੱਟ ਹੋਈ ਆ, ਸਵੇਰੇ ਕੁਛ ਲਾ ਲਓ ਵੀ ਜਿਵੇਂ ਆਪਣੇ ਸਵੇਰੇ ਤੜਕੇ ਆਈ ਸੀ 4 ਕੁ ਵਜੇ, ਕੁਛ ਥੋੜ੍ਹੀ ਜਿਹੀ ਰੁਕ ਰੁਕ ਕੇ ਕਿਣ ਮਿਣ ਬੂੰਦਾਬਾਂਦੀ ਹੋਈ ਆ। ਉਰੇ ਹਲਕੀ ਬਾਰਿਸ਼ ਹੋਈ ਆ, ਪਿੱਛੇ ਕਾਫੀ ਬਾਰਿਸ਼ ਪਾ ਰਹੀ ਆ, ਉਹਦੇ ਨਾਲ ਪਾਣੀ ਜ਼ਿਆਦਾ ਵਧਿਆ ਘੱਗਰ ਦੇ ਵਿੱਚ। ਇੱਥੇ ਪਾਣੀ ਦੀ ਇੰਨੀ ਯਾਨੀ ਕਿ ਬਾਰਿਸ਼ ਨਹੀਂ ਹੋਈ, ਪਿੱਛੇ ਬਾਰਿਸ਼ ਦੇ ਜ਼ਿਆਦਾ ਜ਼ੋਰ ਆ।
ਖੇਤਾਂ ਦੇ ਵਿੱਚ ਜਿਹੜੇ ਨੇੜੇ ਨੇੜੇ ਖੇਤ ਨੇ, ਹੋ ਰਿਹਾ ਕਾਫੀ ਨੁਕਸਾਨ ਹੋ ਰਿਹਾ ਹੈਗਾ?
ਨੇੜੇ ਨੇੜੇ ਵੀਰ ਜੀ, ਆਹ ਦੇਖ ਲਓ ਤੁਸੀਂ ਜਾ ਕੇ ਸਾਹਮਣੇ ਹੀ ਜੀ।
ਆਹ ਦੇਖੋ ਡੁੱਬੇ ਹੋਏ, ਦਿਖਾ ਦਿਓ ਕੈਮਰੇ ਨਾਲ ਭਾਵੇਂ।
ਆਹ ਕੈਮਰੇ ਨਾਲ ਕੈਮਰੇਮੈਨ ਨੂੰ ਕਹੋ ਦਿਖਾ ਦੇਣਗੇ। ਇੱਥੇ 8-10 ਕਿੱਲਿਆਂ ਦੇ ਤਕਰੀਬਨ ਡੁੱਬ ਚੁੱਕੇ ਨੇ।
ਡੁੱਬ ਚੁੱਕੇ ਨੇ।
ਇਹ ਬਾਬਾ ਜੀ ਨੇ ਪੁਜਾਰੀ ਨੇ ਜਿਹੜੇ ਡੇਰੇ 'ਤੇ ਸੇਵਾ ਕਰਦੇ, ਇਹਨਾਂ ਨੇ ਪੈਲੀ ਲਈ ਹੋਈ ਪੰਚਾਇਤੀ ਠੇਕੇ 'ਤੇ। ਇਹ ਝੋਨਾ ਸਾਰਾ ਤਕਰੀਬਨ ਡੁੱਬ ਚੁੱਕਿਆ ਬਾਬਾ ਜੀ ਦਾ। ਇਹਨਾਂ ਨੇ ਠੇਕਾ ਭਰਿਆ ਤਕਰੀਬਨ 2-2.5 ਲੱਖ ਰੁਪਈਆ।
ਜੀ।
ਉਹ ਪੰਚਾਇਤੀ ਜ਼ਮੀਨ ਠੇਕੇ ਲਈ, ਉਹ ਸਾਰਾ ਡੁੱਬਿਆ ਹੋਇਆ ਜੀ ਇਸ ਟਾਈਮ।
ਡੁੱਬਿਆ ਹੋਇਆ।
ਹਾਂ, ਇੱਥੇ ਖਾਂਟ ਪੈਂਦੀ ਆ, ਉਹਦੇ ਵਿੱਚ ਦੀ ਪਾਣੀ ਤਕਰੀਬਨ ਪਹਿਲਾਂ ਹੀ ਪਾਣੀ ਜਾਣਾ ਬਾਹਰ ਹੋ ਜਾਂਦਾ। ਕੁਛ ਪਾਣੀ ਚੀਕੇ ਸਾਈਡ ਤੋਂ ਆਉਂਦਾ, ਉਹਦੀ ਆ ਕੇ ਡਾਫ ਲੱਗ ਜਾਂਦੀ ਆ ਸਾਰੀ ਉੱਥੇ।
ਜੀ।
ਹਾਂਜੀ।
ਸੋ ਜਿਵੇਂ ਬਾਈ ਹੋਰਾਂ ਨੇ ਦੱਸਿਆ ਕਿ ਅਸੀਂ ਦਿਖਾਉਣ ਦੀ ਕੋਸ਼ਿਸ਼ ਵੀ ਕਰਾਂਗੇ ਕਿ ਜਿਹੜੇ ਇੱਥੇ ਡੇਰਾ ਪੈਂਦਾ, ਉਹਨਾਂ ਵੱਲੋਂ ਜ਼ਮੀਨ ਲਈ ਹੋਈ ਸੀਗੀ, ਉਹ ਤਕਰੀਬਨ 10 ਕਿੱਲੇ ਡੁੱਬ ਚੁੱਕੇ ਨੇਗੇ। ਅਸੀਂ ਤੁਹਾਨੂੰ ਪੁਜਾਰੀ ਬਾਬਾ ਜੀ ਨੇਗੇ, ਉਹਨਾਂ ਵੱਲੋਂ ਜ਼ਮੀਨ ਲਈ ਹੋਈ ਸੀਗੀ, ਅਸੀਂ ਉੱਧਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ।
ਬਾਬਾ ਜੀ ਨੇ ਬੱਧਾ, ਇਹ ਜਿਹੜਾ ਪੁਲ ਬੱਝਾ ਨਾ, ਇਹ ਬਾਬਾ ਜੀ ਨੇ ਬੱਧਾ, ਕਾਰ ਸੇਵਾ ਵਾਲਿਆਂ ਨੇ, ਉਹਨਾਂ ਦਾ ਡੇਰਾ ਇਹ। ਹਾਂਜੀ। ਉਹ ਮਤਲਬ ਇੱਥੇ ਪੰਚਾਇਤੀ ਜ਼ਮੀਨ ਪੈਂਦੀ, ਉਹ ਠੇਕੇ ਤੇ ਲਈ ਹੋਈ ਸੀ, ਉਹ ਸਾਰੀ ਮਤਲਬ ਡੁੱਬ ਚੁੱਕੀ ਆ।
ਵੈਸੇ ਪ੍ਰਸ਼ਾਸਨ ਕੁਝ ਦੱਸਦਾ ਪਹਿਲਾਂ ਵੀ ਪਾਣੀ ਆ ਰਿਹਾ ਜਾਂ ਅਲਰਟ ਹੋ ਜਾਓ, ਕੁਛ ਇੱਦਾਂ ਦੀ ਗੱਲਬਾਤ?
ਦੇਖੋ, ਪ੍ਰਸ਼ਾਸਨ ਆਣ ਕੇ ਅਨਾਉਂਸਮੈਂਟ ਕਰਾ ਕੇ ਤਾਂ ਕਰਾਤੀ ਸੀ ਉਹਨਾਂ ਨੇ, ਹੋਰ ਤਾਂ ਕੀ ਕਰਨਾ ਉਹਨਾਂ ਨੇ, ਕੁਝ ਦੇਣ ਲੈਣ ਤਾਂ ਕੁਝ ਨਹੀਂ ਹੈ। ਅਨਾਉਂਸਮੈਂਟ ਕਰਾਉਣ ਨਾਲ ਤਾਂ ਉਹ ਤਾਂ ਹੁਣ ਸਾਡੀ ਜ਼ਿੰਦਗੀ, ਸਾਡਾ ਜਨਮ ਹੀ ਇੱਥੇ।
2023 ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ ਸੀ, ਕੁਛ ਮੁਆਵਜ਼ਾ ਵਗੈਰਾ ਦਿੱਤਾ ਸਰਕਾਰਾਂ ਨੇ?
ਮੁਆਵਜ਼ਾ ਉਦੋਂ ਦਿੱਤਾ ਸੀ ਥੋੜ੍ਹਾ ਜਿਹਾ, ਕੋਈ 6000 ਰੁਪਇਆ ਕਿੱਲੇ ਦਾ ਦਿੱਤਾ ਸੀ।
ਬਹੁਤ ਘੱਟ ਹੈ ਇਹ ਤਾਂ।
100% ਨੁਕਸਾਨ ਹੋ ਗਿਆ ਸੀ ਉਦੋਂ। ਦੁਬਾਰੇ ਜੀਰੀਆਂ ਉਦੋਂ ਇਹ ਸੀਗਾ ਵੀ ਦੁਬਾਰੇ ਲੱਗ ਗਈਆਂ ਸੀ, ਹੁਣ ਤਾਂ ਕੋਈ ਟਾਈਮ ਹੀ ਨਹੀਂ ਰਿਹਾ। ਹੁਣ ਤਾਂ ਜੀਰੀਆਂ ਪੱਕਣ ਦੇ ਕਰੀਬ ਆ ਗਈਆਂ।
ਜੀ।
ਹੁਣ ਤਾਂ ਬਿਲਕੁਲ ਹੀ ਖਤਮ ਆ ਕੰਮ, ਜੇ ਹੁਣ ਪਾਣੀ ਫਿਰਦਾ ਤਾਂ।
ਜੀ। ਸੋ 6000 ਨਾਲ ਤਾਂ ਸ਼ਾਇਦ ਨਹੀਂ ਕੁਛ ਬਣੂਗਾ, ਸਰਕਾਰਾਂ ਨੂੰ ਕੁਛ ਵੱਧ ਜਿਹੜਾ ਮੁਆਵਜ਼ਾ ਦੇਣਾ ਬਣਦਾ। ਇੱਕ ਵਾਰੀ ਅਸੀਂ ਉੱਧਰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਪੁਜਾਰੀ ਬਾਬਾ ਜੀ ਵੱਲੋਂ। ਕਿੰਨਾ ਕੁ ਪਾਣੀ ਇੱਧਰ?
ਕਹਿੰਦੇ ਪਾਣੀ ਦੇਖ ਲਓ, ਪਾਣੀ ਵਾਧੂ ਹੈ ਪਾਣੀ ਤੇ ਹੁਣ।
ਡੁੱਬ ਗਈ ਫਸਲ?
ਹੈਂ?
ਫਸਲ ਡੁੱਬ ਗਈ?
ਦੇਖੋ, ਇਹ ਕਹਿ ਸਕਦੇ ਹਜੇ, ਹਜੇ ਬਰਾਬਰ ਹੀ ਲੱਗਾ ਹੈ, ਦੇਖੋ, ਇਹ ਕਹਿ ਸਕਦੀ ਹੈ, ਨਿਕਲੀ ਨਿਕਲੀ ਹੈ।
ਜੀ।
ਹਾਂਜੀ।
ਸੋ ਬਾਪੂ ਜੀ ਕਹਿੰਦੇ ਦੇਖਦੇ ਹਾਂ ਹਜੇ ਕੀ ਗੱਲਬਾਤ ਹੁੰਦੀ ਆ। ਅਸੀਂ ਤੁਹਾਨੂੰ ਜਿਹੜਾ ਇਸ ਟਾਈਮ ਘੱਗਰ ਦੇ ਦ੍ਰਿਸ਼ ਦਿਖਾ ਰਹੇ ਹਾਂਗੇ, ਜਿੱਥੇ ਲਗਾਤਾਰ ਦੇਰ ਰਾਤ ਤੋਂ ਬਾਰਿਸ਼ ਹੋ ਰਹੀ ਹੈਗੀ। ਜਿਹੜੀ ਜ਼ਮੀਨ ਹੈਗੀ ਤਕਰੀਬਨ ਡੁੱਬ ਚੁੱਕੀ ਹੈਗੀ, ਡੇਰੇ ਦੀ ਜ਼ਮੀਨ ਆ, ਜਿਹੜਾ ਬਾਬਾ ਪੁਜਾਰੀ ਜੀ ਇਹਨਾਂ ਵੱਲੋਂ ਦੱਸਿਆ ਗਿਆ ਨਾਮ। ਦੇਖ ਸਕਦੇ ਹੋ, ਇੱਕ ਵਾਰੀ ਜ਼ੂਮ ਕਰਕੇ ਜ਼ਰੂਰ ਦਿਖਾ ਦਿਓ ਕਿ ਜਿਹੜੇ ਹਾਲਾਤ ਨੇਗੇ। ਇਸ ਟਾਈਮ ਤੁਹਾਨੂੰ ਘੱਗਰ ਦੇ ਦਿਖਾ ਰਹੇ ਹਾਂ ਅਸੀਂ, ਜ਼ਮੀਨ ਬਿਲਕੁਲ ਹੀ ਡੁੱਬ ਚੁੱਕੀ ਹੈਗੀ, ਜਿਹੜੀ ਜੀਰੀ ਹੈਗੀ। ਤੁਹਾਨੂੰ ਅਸੀਂ ਘੱਗਰ ਦੇ ਹਾਲਾਤ ਦਿਖਾ ਰਹੇ ਹਾਂ ਇਸ ਟਾਈਮ। ਆਹ ਵੀ ਜਿਹੜੀ ਜੀਰੀ ਡੁੱਬੀ ਹੋਈ ਹੈਗੀ, ਇੱਧਰ ਵੀ ਜਿਹੜਾ ਪਾਣੀ ਨੱਕੋ ਨੱਕ ਭਰਿਆ ਹੋਇਆ ਹੈਗਾ। ਜਿਹੜੇ ਬਾਬਾ ਪੁਜਾਰੀ ਜੀ ਦੀ ਜ਼ਮੀਨ ਆ, ਤਕਰੀਬਨ 10 ਕਿੱਲੇ ਕਹਿ ਰਹੇ ਨੇ ਕਿ ਜਿਹੜਾ ਘੱਗਰ ਦੀ ਮਾਰ ਹੇਠ ਆਏ ਨੇ। ਇੱਕ ਵਾਰੀ ਇੱਧਰ ਵੀ ਦਿਖਾ ਦਿਓ, ਸਾਰੇ ਦੂਰ ਦੂਰ ਤੱਕ ਪਾਣੀ।
ਕਿਤੇ ਨਾ ਕਿਤੇ ਨੁਕਸਾਨ ਤਾਂ ਜ਼ਰੂਰ ਹੋ ਰਿਹਾ। ਜੇਕਰ ਇੱਦਾਂ ਹੀ ਮੀਂਹ ਪੈਂਦਾ ਰਿਹਾ ਤਾਂ ਵੱਡਾ ਖਮਿਆਜਾ ਜਿਹੜਾ ਕਿਸਾਨਾਂ ਨੂੰ ਭੁਗਤਣਾ ਪਊਗਾ। ਅਸੀਂ ਰੱਬ ਅੱਗੇ ਹੀ ਅਰਦਾਸ ਕਰਦੇ ਹਾਂ ਅਤੇ ਪ੍ਰਸ਼ਾਸਨ ਅੱਗੇ ਕਿ ਕੋਈ ਪੁਖਤਾ ਇੰਤਜ਼ਾਮ ਕੀਤੇ ਜਾਣ ਇਸ ਚੀਜ਼ ਦੇ। ਇੱਧਰ ਵੀ ਜਿਹੜਾ ਪਾਣੀ ਭਰਿਆ ਹੋਇਆ ਹੈਗਾ।